ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਬਾਲਸਕੰਦਰ ਹੈ ਵੀਰ?
ਹਾਂਜੀ।
ਬਾਲਸਕੰਦਰ ਤੋਂ ਤਹਿਸੀਲ ਅਜਨਾਲਾ ਪੈਂਦੀ ਹੈ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਆਪਾਂ ਪਹੁੰਚੇ ਆ ਵੀਰ ਰਿੰਕੂ ਦੇ ਕੋਲ, ਤੇ ਵੀਰ ਦੇ ਕੋਲ ਤਿੰਨ ਕੱਟੀਆਂ ਵਿਕਾਊ ਅੱਜ, ਤਿੰਨੇ ਕੱਟੀਆਂ ਚੰਗੀਆਂ। ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੇ?
ਵਧੀਆ ਜਨਾਬ।
ਥੋੜੀ ਉੱਚੀ ਬੋਲੋ। ਹਾਂ, ਤੇ ਆਪਣਾ ਨਾਂ ਦੱਸੋ ਇੱਕ ਵਾਰੀ, ਐਡਰੈਸ ਦੱਸ ਦਿਓ।
ਕੀ ਹਾਲ ਵੀਰ ਜੀ? ਮੇਰਾ ਨਾਮ ਜੀ ਰਿੰਕੂ ਜੋ ਤੇ ਪਿੰਡ ਬਲ ਸਿਕੰਦਰ।
ਅੱਛਾ ਜੀ।
ਹਾਂਜੀ, ਤੇ ਨੰਬਰ ਮੇਰਾ ਨੜਿੰਨਵੇਂ ਪੰਦਰਾਂ ਅਠਾਨਵੇਂ ਦੋ ਅਠਾਨਵੇਂ ਤਿੰਨ।
ਠੀਕ ਹੈ ਜੀ, ਖੁਸ਼ ਦਿਲ ਬੰਦਾ ਹੈ।
ਹਾਂਜੀ ਹਾਂਜੀ।
ਤੇ ਵੀਰ ਜੀ, ਆ ਪਹਿਲੇ ਨੰਬਰ ਤੇ ਜਿਹੜੀ ਕੱਟੀ ਆ, ਕੀ ਡਿਟੇਲ ਜੇ ਇਹਦੀ?
ਇਹ ਵੀਰ ਜੀ ਦੰਦੋਂ ਅਜੇ ਖੀਰੀ ਜੋ, ਤੇ ਕਹਿਣ ਨੂੰ ਭਾਵੇਂ ਕੋਈ ਦੋ ਸਾਲਾਂ ਦੀ ਕਹੀ ਜਾਵੇ, ਪਰ ਘਰ ਵਾਲਿਆਂ ਨੇ ਤੇਰਾਂ ਚੌਦਾਂ ਮਹੀਨਿਆਂ ਦੀ ਕੱਟੀ ਦੱਸੀ ਜੋ।
ਅੱਛਾ ਜੀ। ਹਾਂਜੀ। ਅੱਛਾ, ਕਿਤੋਂ ਲਿਆਂਦੀ ਹੈ ਤੁਸੀਂ?
ਕਿਤੇ ਲਿਆਂਦੀ ਵੀਰ ਜੀ।
ਠੀਕ ਜੀ।
ਹਾਂਜੀ।
ਚਲੋ ਪੰਦਰਾਂ ਮਹੀਨਿਆਂ ਦੀ ਲਾ ਲਓ ਤੁਸੀਂ, ਖੀਰੀ ਆ ਦੰਦੋਂ।
ਹਾਂਜੀ, ਖੀਰੀ ਹੈ ਜੀ।
ਤੇ ਖੋਲੋ ਇਹਦਾ ਤੋਰਾ ਤਾਰਾ ਚੈੱਕ ਕਰਾ ਦਈਏ ਕਰੇ।
ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਮੋਹਰਾ ਨਸਲ ਦੀ ਕੱਟੀ ਆ, ਜੈਡ ਬਲੈਕ। ਲੈ ਜਾਓ ਵੀਰ ਜੀ, ਤਾਂ ਲੈ ਜਾਓ। ਦੰਦੋਂ ਅਜੇ ਖੀਰੀ ਆ, ਬਾਕੀ ਕੱਦ ਕੁੱਦ ਚੰਗਾ ਕੀਤਾ ਕਰਮ ਵਾਲੀ ਨੇ, ਤੇ ਹੋਰ ਪੰਜਾਂ ਚੌਂ ਮਹੀਨਿਆਂ ਤੱਕ ਬਣ ਜੋਗ ਬਣ ਜਾਊਗੀ। ਤੇ ਥਣ ਥੁਣ ਵੀਰ ਜੀ ਚਾਰੇ ਹੀ ਆ?
ਹਾਂਜੀ ਹਾਂਜੀ, ਚੈੱਕ ਕਰ ਲਓ।
ਠੀਕ ਜੀ, ਲੰਮੀ ਤੋਰ ਦੋ ਐਨ ਮੜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਤੋਰਾ ਤਾਰਾ ਕੱਟੀ ਦਾ। ਮੋੜ ਲਿਆਓ। ਸਿੰਗ ਸੁੰਗ ਵੀ ਪੂਰਾ ਗੁੰਡ ਕਰਨ ਦੇ ਹੀ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਮੋਹਰਾ ਨਸਲ ਦੇ ਵਿੱਚ ਆ ਗਈ ਆ ਕੱਟੀ।
ਹੈ ਕਾਲੀ ਮੋਹਰਾ ਚ ਹੈ।
ਲੈ ਜਾਓ ਵੀਰ ਜੀ, ਲੈ ਜਾਓ। ਤੇ ਬੰਨ ਕੇ ਤੇ ਤੁਹਾਨੂੰ ਇੱਕ ਵਾਰੀ ਥਣ ਥੁਣ ਇਹਦੇ ਚੈੱਕ ਕਰਾ ਦਿੰਨੇ ਆ। ਕਿ ਟਾਈਮ ਨਾਲ ਫੋਟ ਫਾਟ ਲੱਗੀ ਹੁੰਦੀ ਆ ਤੇ ਉਹ ਚੈੱਕ ਹੋ ਜੂਗੀ, ਮਾੜਾ ਜਿਹਾ ਪਤਾ ਲੱਗ ਜੂਗਾ ਥਣਾਂ ਦੀ ਸਾਫ ਸੁਥਰੀ ਆ ਤੇ ਕਿੱਦਾਂ।
ਥਣ ਸਾਫ ਓਕੇ ਵੀਰ ਜੀ, ਵੇਖਿਓ ਨਾ ਭਾਵੇਂ
ਆਓ ਮੜੇ ਦਿਖਾ ਦਈਏ ਇੱਕ ਵਾਰੀ।
ਭਾਵੇਂ ਵਿਖਾਵ ਨਾ, ਆਪਣੀ ਗਰੰਟੀਆਂ ਤੇ ਹੀ ਆ, ਸਿੱਧੀ ਗੱਲ ਤੇ।
ਚਲੋ ਗਰੰਟੀ ਵੀਰ ਦੀ ਫਿਰ ਵੀ ਫੁੱਲ ਆ, ਪਰ ਇੱਕ ਵਾਰੀ ਚੈੱਕ ਕਰਾ ਦਿੰਦੇ ਆ ਝੋਲੀ ਝਾਲੀ ਕਿੱਦਾਂ ਆ ਕਰਮ ਵਾਲੀ ਦੀ।
ਲੋ ਓਏ,
ਆਏ ਵੇ, ਡਰਦੀ ਥੋੜੀ ਜੀ।
ਲੈ ਵੀਰ ਜੀ।
ਚੰਗੀ ਆ ਕੱਟੀ ਜਿੰਨੀ ਹੈਗੀ ਆ, ਕੱਦ ਕੁੱਦ ਚੰਗਾ ਕਰ ਜੂਗੀ ਕਰਮ ਵਾਲੀ।
ਇਹ ਉਹ ਤੇ ਇੱਧਰ।
ਲਓ ਜੀ, ਕਰੋ ਲਾਗੇ ਤੋਂ ਚੈੱਕ, ਚਵੇਂ ਹੀ ਥਣ ਆ ਤੇ ਸਾਈਜ਼ ਗੈਪ ਵੀ ਚੰਗਾ ਥਣਾ। ਇਹਦਾ ਵੀਰ ਜੀ ਮੁੱਲ ਕੀ ਕਰਨਾ ਜੇ?
ਵੀਰ ਜੀ, ਮੁੱਲ ਕਰਾਉਣ ਨੂੰ ਤੇ ਭਾਵੇਂ ਇਹਦਾ ਕਰੀ ਜਾਈਏ ਆਪਾਂ ਤੀਹ ਕਰੀ ਜਾਈਏ ਤੇ ਭਾਵੇਂ ਪੰਜੀ ਕਰੀ ਜਾਈਏ, ਚੌਵੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਚੌਵੀ ਹਜ਼ਾਰ ਦੀ ਬਸ ਇੱਕੋ ਰੇਟ ਆ।
ਹਾਂਜੀ,
ਤੇ ਕਰਨਾ ਕੋਈ ਮਾਨਤਾਨ ਮੌਕੇ ਤੇ ਕਰਨਾ ਹੈ ਤੇ ਹੁਣੇ ਕਰ ਦਈਏ?
ਕਰ ਲਾਂਗੇ ਮਾਨ ਤਾਨ ਜਦੋਂ ਮੌਕੇ ਤੇ ਕਰ ਦਾਂਗੇ ਜੀ। ਹਾਂਜੀ, ਜਿਸ ਤਰ੍ਹਾਂ ਤੁਹਾਡਾ ਹੁਕਮ ਆ।
ਨਹੀਂ ਕਰ ਦੋ, ਹੁਣੇ ਕਰ ਦੋ।
ਤੇਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਾਈ ਹਜ਼ਾਰ ਦੀ ਦੇ ਦਾਂਗੇ, ਗੱਲ ਕਰੀ। ਠੀਕ ਹੈ ਵੀਰ, ਹਜ਼ਾਰ ਰੁਪਈਆ ਮੈਂ ਛੱਡਤਾ ਜੀ।
ਚਲੋ ਠੀਕ ਜੀ, ਚਲੋ ਠੀਕ ਹੈ ਵੀਰ ਜੀ, ਜਿਸ ਤਰ੍ਹਾਂ ਤੁਹਾਡੀ ਮਰਜ਼ੀ।
ਠੀਕ ਜੇ, ਤੇ ਆ ਜਾਓ ਹੁਣ। ਆਹ ਨਿੱਕੀਆਂ ਕੱਟੀਆਂ ਜਿਹੜੀਆਂ, ਇਹ ਕਿੱਦਾਂ ਜੇ ਵੀਰ ਜੀ, ਉਮਰ ਇਹਨਾਂ ਦੀ ਕੀ ਕੀ ਜੇ?
ਇਹਦੀ ਵੀਰ ਜੀ ਉਮਰ ਲਾ ਲਓ ਛੇ ਸੱਤ ਮਹੀਨੇ ਦੀ ਹੋਣੀ ਉਮਰ, ਸੱਤ ਕੁ ਹੈਗੀ ਜੀ।
ਸੱਤ ਕੁ ਮਹੀਨੇ ਹੋਊਗੀ ਆ, ਹੈ ਤਿੰਨੇ ਮੋਹਰਾ ਨਸਲ ਜਿਹਾ।
ਹਾਂਜੀ, ਇੱਧਰ ਥਣ ਥੁਣ ਵਿਖਾ ਦਿਓ ਚੰਗੇ
ਠੀਕ ਹੈ, ਇਹਦੇ ਵੀ ਥਣ ਥੁਣ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਲਓ ਜੀ, ਹੱਥ ਜਿਹਾ ਫਿਰ ਉਹ ਮਾੜਾ ਜਿਹਾ ਇਹਨੂੰ ਜਿਹੜਾ ਟਿਕ ਜੂਗੀ।
ਝੋਲੀ ਚ।
ਚੱਲ ਕਰਮ ਵਾਲੀਏ। ਲਓ ਜੀ, ਕਰੋ ਚੈੱਕ ਥਣ ਥੁਣ ਲਾਗੋਂ
ਇਹਦੇ ਵੀ ਥਣ ਥੁਣ ਬੜੇ ਚੰਗੇ।
ਤੇ ਖੋਲੋ ਇਹਨੂੰ, ਤੋਰਾ ਤਾਰਾ ਇਹਦਾ ਵੀ ਚੈੱਕ ਕਰਾ ਦਈਏ ਇੱਕ ਵਾਰੀ।
ਛੇ ਕੁ ਸੱਤ ਮਹੀਨੇ ਉਮਰ ਹੈ ਜੀ ਕੱਟੀ ਦੀ। ਚੰਗੀ ਸੋਹਣੀ, ਹੱਡਾਂ ਪੈਰਾਂ ਦੀ ਖੁੱਲੀ ਹੈ। ਲੈ ਜਾਓ ਤਾਂ ਲੈ ਜਾਓ ਵੀਰ ਜੀ, ਕਰ ਸਕਦੇ ਚੈੱਕ ਤੁਸੀਂ।
ਸਿੰਘ ਸੁੰਗ ਚੰਗਾ ਕੁੰਡਾ ਜਾਣਾ ਇਹਦਾ ਵੀ।
ਹਾਂਜੀ ਹਾਂਜੀ। ਲਓ ਜੀ, ਕਰ ਸਕਦੇ ਤੋਰਾ ਤਾਰਾ ਚੈੱਕ। ਮੋੜ ਲਓ ਵੀਰ ਜੀ, ਮੋੜ ਲਓ।
ਹੈਗੀ ਵੀਰ ਜੀ, ਇਹ ਵੀ ਮੋਰਾ ਜੀ, ਇਹਨੂੰ ਲਿਆਇਓ ਮਾੜਾ ਜਿਹਾ, ਵੇਖੋ।
ਲਓ ਜੀ, ਥਣ ਥੁਣ ਚੈੱਕ ਕਰ ਲਓ ਤੁਸੀਂ। ਝੋਲੀ ਝਾਲੀ ਚੰਗੀ ਬਣਾਊਗੀ ਕਰਮ ਵਾਲੀ ਜਿੱਦਣ ਕਿਤੇ ਬਣ ਗਈ। ਬੰਦ ਹੋ ਵੀਰ ਜੀ। ਬਾਕੀ ਵੀਰ ਸ਼ੌਕੀਨ ਆ ਕੱਟੀਆਂ ਕੁੱਟੀਆਂ ਦਾ, ਲਿਆ ਕੇ ਵੇਚਦਾ, ਜਾਨ ਜੂਨ ਬਚਾ ਛੱਡਦਾ ਕਿਤੇ ਚੰਗੀਆਂ ਕੱਟੀਆਂ ਦੀ। ਨਹੀਂ ਤੇ ਲੋਕ ਗਲ ਵਢਾਈ ਜਾਂਦੇ ਚੰਗੇ ਬੰਦੇ ਦੂਜੇ ਬੰਦੇ ਘੱਲ ਘੱਲ ਕੇ, ਚੰਗੇ ਬੰਦੇ ਦਿੰਦੇ ਨਹੀਂ ਕਿਸੇ ਨੂੰ।
ਇੱਕ ਹਰਮਨ ਕੋ ਲਈ, ਇੱਕ ਤੇ ਹਰਮਨ ਕੋ ਵਧਾਈ ਦੀ ਲਈ
ਠੀਕ ਜੀ।
ਹੈ ਹਰਮਨ ਜੀ।
ਤੇ ਇਹਦਾ ਰੇਟ ਕੀ ਕਰਨਾ ਆਪਾਂ? ਤੇ ਇਕੱਠੇ ਜੋੜੇ ਦਾ ਕਰਨਾ?
ਇਕੱਠੇ ਜੋੜਾ ਜੋੜੇ ਦਾ ਹੀ ਕਰਾਂਗੇ ਵੀਰ ਜੀ।
ਚਲੋ ਉਹਦੇ ਬਾਰੇ ਵੀ ਦੱਸ ਦਿਓ, ਉਹਦੀ ਉਮਰ ਕਿੰਨੀ ਜੇ?
ਇਹਦੀ ਵੀ ਉਮਰ ਵੀਰ ਜੀ ਇੰਨੀ ਕੀ ਆ।
ਅੱਛਾ ਜੀ, ਸੱਤ ਕੁ ਮਹੀਨੇ ਹੀ।
ਹਾਂਜੀ।
ਠੀਕ ਜੇ, ਇਹ ਵੀ ਖੋਲ ਦੋ ਮਾੜੀ ਜੀ।
ਆ ਲਓ ਜੀ।
ਲਓ ਸਿੰਗ ਸੁੰਗ ਇਹਦਾ ਵੀ ਲਾਗੋਂ ਦਿਖਾ ਦਈਏ ਇੱਕ ਵਾਰੀ। ਲਓ ਜੀ, ਕਰ ਸਕਦੇ ਚੈੱਕ, ਇਹ ਵੀ ਜੈਡ ਬਲੈਕ। ਲੈ ਜਾਓ ਅੱਗੇ ਲੈ ਜਾਓ। ਥਣ ਇਹਦੇ ਵਿੱਚ ਉਵੇਂ ਹੀ ਆ,
ਮੈਂ ਨਾ ਵੀ ਇਹਦੇ ਵੀ
ਦਿਖਾ ਦਿਓ ਮੜੇ। ਲਓ ਜੀ, ਚਾਰੇ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਲਾਗੇ, ਬਿਲਕੁਲ ਸਾਫ ਥਣ ਆ।
ਐ ਵੇਖੋ ਝੋਲੀ ਭਾਜੀ।
ਲੈ ਆਓ ਵੀਰ ਜੀ, ਲੈ ਆਓ ਇਹਨੂੰ ਵੀ। ਬਾਕੀ ਹਰ ਟਾਈਮ ਵੀਰ ਦੇ ਕੋਲ ਇੱਕ ਦੋ ਤਿੰਨ ਕੱਟੀਆਂ ਹੁੰਦੀਆਂ ਹੀ ਹੁੰਦੀਆਂ ਵੇਚਣ ਵਾਸਤੇ। ਜੇ ਕਿ ਵੀਰ ਭਰਾ ਨੇ ਸ਼ੌਕੀਨ ਨੇ ਲੈਣੀਆਂ ਹੁਣ ਕੱਟੀਆਂ ਤੇ ਵੀਰ ਨਾਲ ਗੱਲਬਾਤ ਕਰਦੇ ਰਹੋ। ਤੇ ਇਹਨਾਂ ਦਾ ਰੇਟ ਵੀਰ ਜੀ ਕੀ ਕਰਨਾ ਦੋਵਾਂ ਦਾ?
ਇਹਨਾਂ ਦਾ ਵੀਰ ਜੀ ਰੇਟ ਬਾਹਰ ਤੁਹਾਨੂੰ ਪਤਾ ਲੈਣ ਜਾਈਏ ਤੇ ਬੜਾ ਰੇਟ ਲੋਕ ਕਰਦੇ ਜੀ ਵੀਰ ਜੀ।
ਚਲੋ ਉਹ ਤੇ ਹੈ ਹੀ ਆ, ਆਪਾਂ ਜਾਇਜ਼ ਹੀ ਦੇ ਦੇਣੀਆਂ।
ਹਾਂਜੀ। ਤੇ ਮੁੱਲ ਤੇ ਭਾਵੇਂ ਇਹਨਾਂ ਦਾ ਵੀ ਭਾਵੇਂ ਤੀਹ ਕਰ ਲਈਏ ਤੇ ਛੱਬੀ ਹਜ਼ਾਰ ਦੀਆਂ ਦੇ ਦਾਂਗੇ।
ਅੱਛਾ ਜੀ, ਛੱਬੀ ਦੀਆਂ, ਪੰਜੀ ਦੀਆਂ ਕਰ ਦਈਏ।
ਹਾਂਜੀ। ਚਲੋ ਵੇਖ ਲਓ ਮਹਾਰਾਜ,
ਲਓ ਜੀ, ਪੰਜੀ ਹਜ਼ਾਰ ਦੀਆਂ ਦੋਵੇਂ ਕੱਟੀਆਂ ਕੋਈ ਸ਼ੌਕੀਨ ਵੀਰ ਖੜ ਸਕਦਾ। ਤੇ ਝੋਲੀਆਂ ਝਾਲੀਆਂ ਚੰਗੀਆਂ, ਜੈਡ ਬਲੈਕ ਹੈ, ਤਿੰਨੇ ਮੋਹਰਾ ਨਸਲ ਦੀਆਂ।
ਝੋਲੀ ਝਾਲੀਆਂ ਚੰਗੀਆਂ ਵੇ।
ਤੇ ਆ ਆਪਾਂ ਕਿੰਨੇ ਦੀ ਪਾਈ ਵੀਰ ਜੀ?
ਹਾਂਜੀ।
ਇਹ ਕਿੰਨੇ ਦੀ? ਬਾਈ ਹਜ਼ਾਰ ਦੀ।
ਮੈਂ ਤੇ ਵੀਰ ਜੀ ਚੌਵੀ ਕਿਹਾ ਸੀ, ਤੁਸੀਂ ਆਂਦੇ ਵੀ ਜਾਣ ਦੋ, ਫਿਰ ਤੇਈ ਤੇ ਆਇਆ, ਤੁਸੀਂ ਆਂਦੇ ਬਾਈ ਦੀ ਦੇ ਦਿਓ।
ਚੱਲ ਚਲੋ ਬਾਈ ਹਜ਼ਾਰ ਦੀ ਇਹ ਹੋ ਗਈ ਜੇ। ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਨੜਿਨਵੇਂ ਪੰਦਰਾਂ ਅਠਾਨਵੇਂ ਦੋ ਅਠਾਨਵੇਂ ਤਿੰਨ।
ਹਾਂਜੀ, ਠੀਕ ਜੇ, ਠੀਕ ਹੈ ਵੀਰ ਜੀ।
ਸਤਿ ਸ੍ਰੀ ਅਕਾਲ।